ਜਿਹੜੀ ਕੁੜੀ ਨੇ ਚੰਡੀਗੜ੍ਹ ਏਅਰਪੋਰਟ ਤੇ kangana ranaut ਦੇ ਜੜਿਆ ਸੀ ਥੱਪੜ, ਇਸ ਮਾਮਲੇ ਦਾ ਹੁਣ ਹੋਰ ਹੀ ਸੱਚ ਆ ਗਿਆ ਸਾਹਮਣੇ। ਸਵੇਰੇ ਸਵੇਰੇ ਸਾਹਮਣੇ ਆਈ ਵੱਡੀ ਖਬਰ, ਇਸ ਮਾਮਲੇ ਦੀ ਇੱਕ ਇੱਕ ਪਰਤ ਖੁੱਲਦੀ ਹੋਈ ਦਿਖਾਈ ਦੇ ਰਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ ਜੀ, ਤੁਸੀਂ ਦੇਖ ਰਹੇ ਹੋ jatt babe television. ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਏਅਰਪੋਰਟ ਦੇ ਉੱਪਰ ਕੱਲ ਸ਼ਾਮ ਜੋ ਘਟਨਾ ਹੋਈ ਸਭ ਨੂੰ ਪਤਾ ਹੈ। ਸੋਸ਼ਲ ਮੀਡੀਆ ਦੇ ਉੱਪਰ ਇਹੀ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਬਹੁਤ ਸਾਰੇ ਲੋਕ ਖੁਸ਼ ਵੀ ਨੇ ਕਿ ਇਸ ਤਰ੍ਹਾਂ ਹੋਇਆ, ਕਿਉਂਕਿ ਕੰਗਣਾ ਤੁਹਾਨੂੰ ਪਤਾ ਹੈ ਕਿ ਲੰਬੇ ਸਮੇਂ ਤੋਂ ਬਹੁਤ ਲੋਕਾਂ ਨੂੰ ਟਾਰਗੇਟ ਕਰਦੀ ਰਹੀ ਹੈ, ਬਹੁਤ ਲੋਕਾਂ ਨੂੰ ਆਪਣੇ ਨਿਸ਼ਾਨੇ ਦੇ ਉੱਪਰ ਲੈਂਦੀ ਰਹੀ ਹੈ ਅਤੇ ਕੱਲ ਜਿਹੜੀ ਘਟਨਾ ਹੋਈ, ਕੰਗਣਾ ਦੇ ਥੱਪੜ ਪਿਆ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਲੋਕ ਖੁਸ਼ ਵੀ ਦਿਖਾਈ ਦੇ ਰਹੇ ਨੇ। ਦੋਸਤੋ, ਹਰ ਇੱਕ ਬੰਦੇ ਦਾ ਵੱਖਰਾ ਨਜ਼ਰੀਆ ਹੁੰਦਾ ਹੈ ਸੋਚਣ ਦਾ, ਕਿ ਹਰ ਇੱਕ ਬੰਦੇ ਦੀ ਸੋਚ ਜਿਹੜੀ ਹੁੰਦੀ ਹੈ ਵੱਖਰੀ ਹੁੰਦੀ ਹੈ। ਸਭ ਤੋਂ ਪਹਿਲਾਂ ਮੈਂ ਇੱਥੇ ਤੁਹਾਨੂੰ ਦੱਸਦਾ kulvinder_kaur ਨਾਲ ਜਿਹੜੀ ਗੱਲ ਹੋਈ ਹੈ ਉਸ ਨੂੰ ਲੈ ਕੇ ਜਿਹੜਾ kulvinder_kaur ਦਾ ਪਿੰਡ ਹੈ, ਪੂਰੇ ਦਾ ਪੂਰਾ ਜਿਹੜਾ ਪਿੰਡ ਹੈ kulvinder_kaur ਦਾ, ਉਹ kulvinder_kaur ਦੇ ਹੱਕ ਵਿੱਚ ਆ ਗਿਆ। ਉਸੇ ਸਮੇਂ ਜਦੋਂ ਇਹ ਖਬਰ ਸੋਸ਼ਲ ਮੀਡੀਆ ਦੇ ਉੱਪਰ ਫੈਲੀ ਤਾਂ ਵੱਡਾ ਇਕੱਠ kulvinder_kaur ਦੇ ਪਿੰਡ ਵਿੱਚ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਅਗਰ kulvinder_kaur ਦੇ ਨਾਲ ਧੱਕਾ ਹੋਇਆ ਤਾਂ ਅਸੀਂ ਸਾਰੇ ਨਾਲ ਖੜਾਂਗੇ। ਉਸ ਤੋਂ ਬਾਅਦ ਕਿਸਾਨ ਆਗੂ ਨੇ ਡੱਲੇਵਾਲ ਸਾਹਿਬ ਜਾਂ ਪੰਧੇਰ ਸਾਹਿਬ ਅਤੇ ਹੋਰ ਵੀ ਕਈ ਕਿਸਾਨ ਆਗੂ ਅੱਗੇ ਆਏ। ਉਹਨਾਂ ਨੇ ਕਿਹਾ ਕਿ kulvinder_kaur ਨਾਲ ਕਿਸੇ ਵੀ ਤਰ੍ਹਾਂ ਦਾ ਧੱਕਾ ਹੋਣ ਨਹੀਂ ਦਿੱਤਾ ਜਾਵੇਗਾ। ਜਾਣੀ ਕਿ ਕੁੱਲ ਮਿਲਾ ਕੇ ਗੱਲ ਕਰੀਏ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ kulvinder_kaur ਦੇ ਹੱਕ ਵਿੱਚ ਨੇ, ਉਹਨਾਂ ਦਾ ਕਹਿਣਾ ਹੈ ਕਿ kulvinder_kaur ਨਾਲ ਧੱਕਾ ਨਾ ਹੋਵੇ। ਅਤੇ ਚੰਡੀਗੜ੍ਹ ਏਅਰਪੋਰਟ ਤੇ ਕੱਲ੍ਹ ਜਿਹੜੀ ਪੂਰੀ ਗੱਲਬਾਤ ਹੋਈ ਉਸ ਨੂੰ ਲੈ ਕੇ ਹੁਣ ਹੋਰ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕੁਝ ਕੁ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਗਲਤੀ kulvinder_kaur ਦੀ ਨਹੀਂ ਸੀ, ਇੱਥੇ ਗਲਤੀ kangana ranaut ਦੀ ਵੀ ਸੀ। kangana ranaut ਨੂੰ ਜਦੋਂ ਸਿਕਿਉਰਿਟੀ ਚੈੱਕ ਰਾਹੀਂ ਗੁਜ਼ਰਨਾ ਸੀ ਤਾਂ ਉਹਨਾਂ ਨੇ ਆਪਣਾ ਜਿਹੜਾ ਮੋਬਾਈਲ ਹੈ ਉਹ ਆਪਣੇ ਨਾਲੋਂ ਵੱਖ ਕਰਨ ਤੋਂ ਮਨਾ ਕਰ ਦਿੱਤਾ ਅਤੇ ਇਸੇ ਨੂੰ ਲੈ ਕੇ kulvinder_kaur ਦੇ ਨਾਲ ਉਹਨਾਂ ਦੀ ਬਹਿਸ ਹੋ ਗਈ ਅਤੇ ਉਹਨਾਂ ਨੇ kulvinder_kaur ਨੂੰ ਖਾਲਿਸਤਾਨੀ ਤੱਕ ਕਹਿ ਦਿੱਤਾ। ਤੁਹਾਨੂੰ ਪਤਾ ਹੈ ਇਹ ਸ਼ਬਦ kangana ranaut ਦੇ ਮੂੰਹ ਤੇ ਹੀ ਚੜਿਆ ਹੋਇਆ ਹੈ, ਉਸਨੇ punjabi ਦੇਖਿਆ ਨਹੀਂ ਅਤੇ ਇਹ ਸ਼ਬਦ ਉਸ ਦੇ ਮੂੰਹੋਂ ਮੱਲੋ ਮੱਲੀ ਨਿਕਲ ਜਾਂਦੇ ਨੇ। ਇਸ ਤੋਂ ਬਾਅਦ ਕਹਿੰਦੇ ਨੇ ਕਿ kulvinder_kaur ਨੂੰ ਗੁੱਸਾ ਆ ਗਿਆ ਤੇ ਇਹ ਕੁੜੀ ਕਹਿੰਦੇ ਨੇ ਪੰਦਰਾਂ ਸਾਲ ਤੋਂ ਨੌਕਰੀ ਕਰ ਰਹੀ ਹੈ, ਪੰਦਰਾਂ ਸਾਲ ਤੋਂ ਇੱਕ ਵੀ ਸ਼ਿਕਾਇਤ ਇਸ ਕੁੜੀ ਦੀ ਨਹੀਂ ਆਈ। ਉਸ ਤੋਂ ਬਾਅਦ ਕਹਾ ਸੁਣੀ ਹੋ ਗਈ ਅਤੇ ਰੌਲਾ ਪੈ ਗਿਆ। ਕੁਝ ਕੁ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਥੱਪੜ ਵੱਜਿਆ ਹੀ ਨਹੀਂ, ਕੰਗਣਾ ਨੇ ਐਵੇਂ ਹੀ ਰੌਲਾ ਪਾ ਦਿੱਤਾ। ਪਰ ਕੁਝ ਕੁ ਫੋਟੋਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ, ਜਿਸ ਦੇ ਵਿੱਚ ਕੰਗਣਾ ਦੀ ਇੱਕ ਪਾਸਿਓਂ ਗੱਲ੍ਹ ਲਾਲ ਹੋਈ ਹੋਈ ਵੀ ਦਿਖਾਈ ਦੇ ਰਹੀ ਹੈ। ਇੱਥੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, ਕਈ ਐਡਵੋਕੇਟ ਸਾਹਿਬ ਵੀ ਸਾਹਮਣੇ ਆਏ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਕੁੜੀ ਦੇ ਨਾਲ ਬਿਲਕੁਲ ਵੀ ਧੱਕਾ ਹੋਣ ਨਹੀਂ ਦਿੱਤਾ ਜਾਵੇਗਾ, ਇਸ ਦਾ ਕੇਸ ਹੈ ਜਿਹੜਾ ਲੜਿਆ ਜਾਵੇਗਾ ਅਤੇ ਇਸ ਨੂੰ ਇਸ ਦਾ ਹੱਕ ਦਿਵਾਇਆ ਜਾਵੇਗਾ। ਅਗਰ ਇੱਥੇ ਹੀ ਆਪਾਂ ਇੱਕ ਗੱਲ ਹੋਰ ਕਰਦੇ ਹਾਂ, ਕਿਹੜੇ kulvinder_kaur ਨੂੰ ਇਨਾਮ ਨੇ ਉਹਨਾਂ ਦੀ ਝੜੀ ਲੱਗ ਗਈ ਹੈ। kulvinder_kaur ਨੂੰ ਆਪਣੇ ਦੇਸ਼ ਤੋਂ ਇਲਾਵਾ ਬਾਹਰਲੇ ਦੇਸ਼ਾਂ ਤੋਂ ਵੀ ਲੋਕਾਂ ਨੇ ਇਨਾਮ ਦਾ ਐਲਾਨ ਕੀਤਾ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਕਿਹੜਾ ਵੀ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ ਉਸ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਕੋਈ kulvinder_kaur ਨੂੰ ਪੰਜਾਹ ਹਜ਼ਾਰ, ਕੋਈ ਲੱਖ ਅਤੇ ਕੋਈ ਪੰਜ ਲੱਖ ਦਾ ਇਨਾਮ ਦੇਣ ਦਾ ਐਲਾਨ ਕਰ ਚੁੱਕਾ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਕੁੜੀ ਦੀ ਜਿਹੜੀ ਨੌਕਰੀ ਹੈ ਹੁਣ ਖਤਰੇ 'ਚ ਆ ਗਈ ਹੈ, ਇਸ ਦੀ ਨੌਕਰੀ ਬਚਣਾ ਬਹੁਤ ਜ਼ਰੂਰੀ ਹੈ। kangana ranaut ਹਾਲੇ ਤੱਕ ਵੀ ਪੋਸਟਾਂ ਪਾ ਰਹੀ ਹੈ। ਤੁਸੀਂ ਉਸ ਦਾ ਇੰਸਟਾਗ੍ਰਾਮ ਜਦੋਂ ਜਾ ਕੇ ਖੋਲੋਗੇ ਤਾਂ ਇੰਸਟਾਗ੍ਰਾਮ ਦੇ ਉੱਪਰ ਉਸ ਨੇ ਹਲੇ ਵੀ ਪੰਜਾਬੀਆਂ ਨੂੰ ਨਿਸ਼ਾਨੇ ਦੇ ਉੱਪਰ ਲੈਤਾ ਹੋਇਆ ਹੈ ਤੇ ਕਈ ਪੋਸਟਾਂ ਦੇ ਵਿੱਚ ਉਸ ਨੇ ਸਾਫ਼-ਸਾਫ਼ ਫਿਰ ਤੋਂ ਜ਼ਹਿਰ ਹੈ ਜਿਹੜੀ ਉਗਲੀ ਹੈ ਅਤੇ ਕਾਫੀ ਕੁਝ ਉਸ ਨੇ ਬੋਲਣਾ ਸ਼ੁਰੂ ਕਰ ਦਿੱਤਾ ਹੈ। ਅਤੇ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕੰਗਣਾ ਦੀ ਸਪੋਰਟ ਦੇ ਵਿੱਚ ਆ ਰਹੇ ਨੇ, ਉਹ ਵੀ ਕੰਗਣਾ ਦੀ ਸਪੋਰਟ ਕਰ ਰਹੇ ਨੇ। ਵੈਸੇ ਦੋਸਤੋ ਹੁੰਦੀ ਹੈ, ਹਰ ਇੱਕ ਬੰਦੇ ਦੇ ਵਿਰੋਧੀ ਵੀ ਹੁੰਦੇ ਨੇ ਅਤੇ ਉਸ ਦੇ ਨਾਲ ਚੱਲਣ ਵਾਲੇ ਵੀ ਹੁੰਦੇ ਨੇ। ਅਤੇ ਕੁੜੀ ਹੈ ਜਿਹੜੀ ਇਹ ਸਸਪੈਂਡ ਕਰ ਦਿੱਤੀ ਗਈ ਹੈ kulvinder_kaur। ਬਾਕੀ ਅੱਗੇ ਜਾ ਕੇ ਦੇਖਣਾ ਹੋਊਗਾ ਕਿ ਇਸ ਦੀ ਨੌਕਰੀ ਦਾ ਬਣਦਾ ਕੀ ਹੈ, ਕੀ ਇਸ ਦੀ ਨੌਕਰੀ ਬਚ ਪਾਉਂਦੀ ਹੈ ਜਾਂ ਫਿਰ ਨਹੀਂ। ਕਹਿੰਦੇ ਨੇ ਕਿ ਇਹ ਜਿਹੜੀ ਕੁੜੀ ਹੈ ਕੱਲ੍ਹ ਪੂਰੀ ਤਰ੍ਹਾਂ ਕੱਲੀ ਗਲਤ ਨਹੀਂ ਸੀ, kangana ranaut ਵੀ ਬਰੋਬਰ ਗਲਤ ਸੀ। ਬਹੁਤ ਸਾਰੇ ਲੋਕਾਂ ਦੀ ਮੰਗ ਇਹ ਵੀ ਉੱਠ ਰਹੀ ਹੈ ਕਿ kangana ranaut ਦੇ ਉੱਪਰ ਵੀ ਐਫ ਆਈ ਆਰ ਦਰਜ ਕੀਤੀ ਜਾਵੇ। ਬਾਕੀ ਦੋਸਤੋ ਇਸ ਨੂੰ ਲੈ ਕੇ ਅਗਰ ਕੋਈ ਹੋਰ ਖਬਰ ਨਿਕਲ ਕੇ ਸਾਹਮਣੇ ਆਵੇਗੀ ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਤੁਹਾਡੇ ਕੀ ਵਿਚਾਰ ਨੇ ਕਿ kulvinder_kaur ਗਲਤ ਹੈ ਜਾਂ ਫਿਰ kangana ranaut। ਧੰਨਵਾਦ।